ਦਸਮ ਪਾਤਸ਼ਾਹ ਸਰਬੰਸਦਾਨੀ ਦਸ਼ਮੇਸ਼ ਪਿਤਾ ਜੀ ਦੀ ਬਖਸ਼ੀ ਹੋਈ ਫਤਿਹ ਨਾਲ ਸਾਂਝ ਪਾਈਏ। ਸਾਰੇ ਹੀ ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਇੱਥੇ ਪ੍ਰੋਗਰਾਮ ਹੋ ਰਿਹਾ ਹੈ ਤੇ ਇੰਨੇ ਬੱਚੇ ਇਕੱਤਰ ਨੇ, ਪਰ ਮੈਨੂੰ ਆਵਾਜ਼ ਫਿਰ ਵੀ ਨਹੀਂ ਆਈ। ਇੱਕ ਵਾਰੀ ਦੁਬਾਰਾ ਅਸੀਂ ਫਤਿਹ ਦੀ ਸਾਂਝ ਪਾਉਂਦੇ ਹਾਂ। ਸਾਰੇ ਜਾਣੇ ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਜਿਸ ਤਰ੍ਹਾਂ ਸਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਅਸੀਂ ਅੱਜ ਖਾਲਸਾ ਪ੍ਰਗਟ ਦਿਵਸ ਮਨਾਉਣ ਦੇ ਲਈ ਇਕੱਤਰ ਹੋਏ ਹਾਂ ਤੇ ਸਵੇਰ ਤੋਂ ਲੈ ਕੇ ਮੈਂ ਬਹੁਤ ਹੀ ਅਭਾਗੀ ਹਾਂ, ਬਹੁਤ ਹੀ ਭਾਗੀ ਹਾਂ ਜੋ ਮੈਨੂੰ ਇਸ ਕੀਰਤਨ ਦਾ ਸਾਂਝ ਕਰਨ ਦਾ ਮੌਕਾ ਮਿਲਿਆ ਤੇ ਕਵੀਸ਼ਰੀ ਆਦਿ ਅਸੀਂ ਸਰਵਣ ਕੀਤਾ। ਮੇਰੇ ਤੋਂ ਪਹਿਲਾਂ ਆਪ ਜੀ ਦੇ ਨਾਲ ਸਾਡੇ ਸਤਿਕਾਰਯੋਗ ਡਾਇਰੈਕਟਰ ਸਾਹਿਬ ਸਰਦਾਰ ਕੁਲਵੰਤ ਸਿੰਘ ਜੀ ਨੇ ਗੁਰਮਤਿ ਵਿਚਾਰਾਂ ਦੀ ਸਾਂਝ ਪਾਈ ਅਤੇ ਪ੍ਰਿੰਸੀਪਲ ਸਰਦਾਰ ਮਨਦੀਪ ਸਿੰਘ ਜੀ ਨੇ ਆਪ ਜੀ ਦੇ ਨਾਲ ਸਾਂਝ ਪਾਈ ਗੁਰਮਤਿ ਵਿਚਾਰਾਂ ਦੀ, ਜਿਸ ਤੋਂ ਕਿ ਅਸੀਂ ਪਹਿਲਾਂ ਹੀ ਬਹੁਤ ਕੁਝ ਇਸ ਦਿਵਸ ਦੇ ਉੱਤੇ ਜੋ ਸਾਡਾ ਇਤਿਹਾਸ ਹੈ ਉਸ ਦੇ ਨਾਲ ਜਾਣੂ ਹੋ ਚੁੱਕੇ ਹਾਂ। ਪਰ ਮੇਰਾ ਜੋ ਵਿਸ਼ਾ ਹੈ ਉਹ ਖਾਲਸਾ ਪ੍ਰਗਟ ਦਿਵਸ ਦੇ ਉੱਤੇ ਇਸ ਦਾ ਜੋ ਇਤਿਹਾਸ ਨਾਲ ਹੀ ਜਾਣੂ ਕਰਵਾਉਣਾ ਨਹੀਂ ਹੈ, ਬਲਕਿ ਸਾਡਾ ਜੋ ਪਿਛੋਕੜ ਹੈ ਉਸ ਤੋਂ ਵੀ ਜਾਣੂ ਕਰਵਾਉਣਾ ਹੈ ਕਿ ਇਸ ਸੰਸਾਰ ਦੇ ਉੱਤੇ ਜੇ ਅਸੀਂ ਹਿੰਦੁਸਤਾਨ ਦੀ ਗੱਲ ਕਰੀਏ ਤਾਂ ਸਭ ਤੋਂ ਪੁਰਾਣਾ ਧਰਮ ਜੋ ਮੰਨਿਆ ਜਾਂਦਾ ਹੈ, ਸਨਾਤਨ ਮਤ ਮੰਨਿਆ ਜਾਂਦਾ ਹੈ। ਸਨਾਤਨ ਮਤ ਦੇ ਵਿੱਚ ਹਿੰਦੂ ਜਿਨ੍ਹਾਂ ਦੇ ਵਿੱਚ ਹੌਲੀ ਹੌਲੀ ਵੰਡੀਆਂ ਪੈਣੀਆਂ ਸ਼ੁਰੂ ਹੋ ਗਈਆਂ ਤੇ ਉਹ ਜਾਤਾਂ ਪਾਤਾਂ ਦੇ ਵਿੱਚ ਵਿਖਰ ਕੇ ਰਹਿ ਗਏ ਤੇ ਉਹਨਾਂ ਦੇ ਉੱਤੇ ਦੂਸਰੇ ਧਰਮਾਂ ਨੇ ਹਮਲਾ ਕਰਨਾ ਸ਼ੁਰੂ ਕਰ ਦਿੱਤਾ। ਸਭ ਤੋਂ ਪਹਿਲਾ ਹਮਲਾ ਉਹਨਾਂ ਦੇ ਉੱਤੇ ਬੁੱਧ ਧਰਮ ਨੇ ਕੀਤਾ ਤੇ ਬੁੱਧ ਧਰਮ ਨੇ ਹਮਲਾ ਕਰਨ ਤੋਂ ਬਾਅਦ ਇੱਕ ਨਾਅਰਾ ਬੁਲੰਦ ਕੀਤਾ ਜੋ ਸੀ ਅਹਿੰਸਾ ਪਰਮ ਧਰਮ, ਕਿ ਅਹਿੰਸਾ ਹੀ ਸਭ ਤੋਂ ਵੱਡਾ, ਸਭ ਤੋਂ ਉੱਚਾ ਧਰਮ ਹੈ, ਤੇ ਉਹਨਾਂ ਨੇ ਇਹ ਨਾਅਰਾ ਬੁਲੰਦ ਕਰ ਦਿੱਤਾ। ਪਰ ਇਸ ਨਾਅਰੇ ਦੇ ਬੁਲੰਦ ਕਰਨ ਦੇ ਨਾਲ ਸਭ ਤੋਂ ਵੱਡੀ ਠੇਸ ਜੋ ਸਾਡੇ ਲੋਕਾਂ ਨੂੰ ਪਹੁੰਚੀ ਉਹ ਇਹ ਸੀ ਕਿ ਉਹਨਾਂ ਦੇ ਵਿੱਚੋਂ ਬਹਾਦਰੀ ਦਾ ਗੁਣ ਖਤਮ ਹੋਣਾ ਸ਼ੁਰੂ ਹੋ ਗਿਆ। ਉਹ ਸਿਰਫ ਸ਼ਾਂਤੀ ਪਸੰਦ ਲੋਕ ਬਣ ਗਏ, ਉਹਨਾਂ ਦੇ ਅੰਦਰ ਕੋਮਲਤਾ ਦਾ ਗੁਣ ਬੈਠ ਗਿਆ। ਪਰ ਸਾਡੇ ਗੁਰੂ ਸਾਹਿਬਾਨਾਂ ਜੀ ਨੇ ਸਾਨੂੰ ਸਿਖਾਇਆ ਹੈ ਕਿ ਜਿੱਥੇ ਸਾਨੂੰ ਕੋਮਲਤਾ ਦੀ ਲੋੜ ਹੈ ਉੱਥੇ ਸਾਨੂੰ ਬਹਾਦਰੀ ਦੀ, ਸੂਰਬੀਰਤਾ ਦੀ ਵੀ ਲੋੜ ਹੈ। ਸੋ ਇਹ ਦੋਨੇ ਗੁਣ ਅਸੀਂ ਨਾਲ ਲੈ ਕੇ ਚੱਲਣੇ ਹਨ। ਇੱਕ ਗੁਣ ਦੇ ਨਾਲ ਜੇ ਅਸੀਂ ਕੋਮਲਤਾ ਸਾਡੇ ਦੇ ਭਾਰੂ ਕਰ ਲਵਾਂਗੇ ਤਾਂ ਅਸੀਂ ਬਹਾਦਰੀ ਨੂੰ ਖੋ ਦੇਵਾਂਗੇ, ਸਾਡੇ ਅੰਦਰੋਂ ਅਣਖ ਖਤਮ ਹੋ ਜਾਵੇਗੀ। ਪਰ ਜੇ ਅਸੀਂ ਆਪਣੇ ਅੰਦਰ ਨਿਰੀ ਬਹਾਦਰੀ ਜਾਂ ਸੂਰਬੀਰਤਾ ਕਾਇਮ ਕਰ ਲਈ ਤਾਂ ਫਿਰ ਸਾਡੇ ਅੰਦਰ ਦਇਆ, ਪ੍ਰੇਮ, ਇਹ ਭਾਵਨਾਵਾਂ ਖਤਮ ਹੋ ਜਾਣਗੀਆਂ।
ਸੋ ਸਾਨੂੰ ਦੋਨੇ ਭਾਵਨਾਵਾਂ ਨੂੰ ਨਾਲ ਲੈ ਕੇ ਚੱਲਣਾ ਪੈਣਾ ਹੈ, ਜਿਸ ਦਾ ਸ਼ੁਰੂਆਤ ਗੁਰੂ ਨਾਨਕ ਸਾਹਿਬ ਜੀ ਤੋਂ ਹੁੰਦੀ ਹੈ। ਗੁਰੂ ਨਾਨਕ ਸਾਹਿਬ ਜੀ ਨੇ ਸਿੱਖ ਧਰਮ ਜੋ ਸ਼ੁਰੂ ਕੀਤਾ, ਸਿੱਖ ਧਰਮ ਦੇ ਬਾਨੀ ਨੇ, ਉਹਨਾਂ ਨੇ ਸਾਨੂੰ ਭਗਤੀ ਦੇ ਮਾਰਗ ਦੇ ਉੱਤੇ ਚੱਲਣਾ ਸਿਖਾਇਆ ਤੇ ਪੰਚਮ ਪਾਤਸ਼ਾਹ ਜੀ ਵੇਲੇ ਤੱਕ ਜੋ ਭਗਤੀ ਦਾ ਗੁਣ ਸਿੱਖਾਂ ਦੇ ਅੰਦਰ ਕੁੱਟ-ਕੁੱਟ ਕੇ ਭਰ ਦਿੱਤਾ ਗਿਆ। ਉਸ ਤੋਂ ਬਾਅਦ ਜਦੋਂ ਗੁਰੂ ਹਰਗੋਬਿੰਦ ਸਾਹਿਬ ਜੀ ਗੱਦੀ ਤੇ ਬਿਰਾਜਮਾਨ ਹੁੰਦੇ ਨੇ ਤੇ ਉਹਨਾਂ ਨੇ ਦੋ ਤਲਵਾਰਾਂ ਧਾਰਨ ਕੀਤੀਆਂ। ਉਹ ਤਲਵਾਰਾਂ ਕਿਹੜੀਆਂ ਸੀ? ਹਾਂਜੀ, ਮੀਰੀ ਤੇ ਪੀਰੀ ਦੀਆਂ। ਤੇ ਪੀਰੀ ਜੋ ਗੁਰੂ ਨਾਨਕ ਸਾਹਿਬ ਜੀ ਤੋਂ ਲੈ ਕੇ ਅਸੀਂ ਸਿੱਖਦੇ ਆਏ ਸੀ, ਉਸ ਤੋਂ ਬਾਅਦ ਹੁਣ ਲੋੜ ਸੀ ਸ਼ਕਤੀ ਦੀ, ਮੀਰੀ ਦੀ ਲੋੜ ਸੀ, ਜੋ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਵੇਲੇ ਤੋਂ ਸ਼ੁਰੂ ਹੋਈ ਤੇ ਉਹਨਾਂ ਨੇ ਗੱਤਕੇ ਦੀ ਸਿਖਲਾਈ ਹਰ ਸਿੱਖ ਲਈ ਲਾਜ਼ਮੀ ਕਰ ਦਿੱਤੀ। ਜੰਗਾਂ ਯੁੱਧਾਂ ਦਾ ਟਾਈਮ ਜੋ ਸਮਾਂ ਸੀ, ਉਹ ਸ਼ੁਰੂ ਹੋ ਗਿਆ। ਇਸ ਵੇਲੇ ਸਿੱਖਾਂ ਦੇ ਅੰਦਰ ਬਹਾਦਰੀ ਵੀ ਭਰਨੀ ਸ਼ੁਰੂ ਕਰ ਦਿੱਤੀ ਗੁਰੂ ਸਾਹਿਬ ਜੀ ਨੇ। ਜੋ ਗੁਰੂ ਨਾਨਕ ਸਾਹਿਬ ਜੀ ਨੇ ਭਗਤੀ ਦੇ ਰਾਹੀਂ ਇੱਕ ਭਗਤੀ ਭਰੀ ਸਾਡੇ ਵਿੱਚ ਹੁਣ ਸ਼ਕਤੀ ਦੀ ਲੋੜ ਸੀ, ਉਹ ਭਰਨੀ ਸਿੱਖਾਂ ਦੇ ਅੰਦਰ ਸ਼ੁਰੂ ਹੋ ਗਈ। ਤੇ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਕੋਲ ਕਸ਼ਮੀਰੀ ਪੰਡਿਤ ਆਏ ਤੇ ਉਹਨਾਂ ਨੇ ਕਿਹਾ ਕਿ ਸਾਡੇ ਧਰਮ ਦੀ ਰੱਖਿਆ ਕਰੋ, ਤਾਂ ਉਹਨਾਂ ਨੇ ਫਰਮਾਇਆ ਕਿ ਕਿਸੇ ਮਹਾਬਲੀ ਦੀ ਲੋੜ ਹੈ ਕੁਰਬਾਨੀ ਦੀ। ਤਾਂ ਗੁਰੂ ਗੋਬਿੰਦ ਸਿੰਘ ਜੀ, ਜੋ ਉਸ ਸਮੇਂ ਬਾਲ ਅਵਸਥਾ ਵਿੱਚ ਸਨ, ਗੋਬਿੰਦ ਰਾਏ ਜੀ, ਉਹਨਾਂ ਨੇ ਆਪਣੇ ਮੁਖੋਂ ਫਰਮਾਇਆ ਕਿ ਗੁਰੂ ਪਿਤਾ ਜੀ, ਆਪ ਜੀ ਤੋਂ ਵੱਡਾ ਮਹਾਬਲੀ ਹੋਰ ਕਿਹੜਾ ਹੋ ਸਕਦਾ ਹੈ? ਗੁਰੂ ਜੀ ਪ੍ਰਸੰਨ ਹੋਏ ਤੇ ਉਹ ਉਹਨਾਂ ਨੇ ਚਾਲੇ ਪਾ ਦਿੱਤੇ ਦਿੱਲੀ ਵੱਲ। ਤੇ ਜਦੋਂ ਉਹਨਾਂ ਦਾ ਸੀਸ ਧੜ ਤੋਂ ਅਲੱਗ ਕੀਤਾ ਗਿਆ ਤਾਂ ਭਾਈ ਜੈਤਾ ਜੀ ਉਹਨਾਂ ਦੇ ਸੀਸ ਨੂੰ ਰਾਤ ਦੇ ਵਿੱਚ ਚੁੱਕ ਕੇ ਲੈ ਕੇ ਆਏ ਤੇ ਉਸ ਤੋਂ ਬਾਅਦ ਜਗ੍ਹਾ ਜਗ੍ਹਾ ਤੇ ਪੜਾਅ ਕਰਦੇ ਹੋਏ ਅਨੰਦਪੁਰ ਸਾਹਿਬ ਪਹੁੰਚੇ। ਜਦੋਂ ਗੁਰੂ ਪਿਤਾ ਜੀ ਨੇ ਦੇਖਿਆ ਕਿ ਭਾਈ ਜੈਤਾ ਜੀ ਸੀਸ ਲੈ ਕੇ ਆਏ ਨੇ ਗੁਰੂ ਪਿਤਾ ਜੀ ਦਾ, ਤਾਂ ਉਹਨਾਂ ਨੇ ਕਿਹਾ ਕਿ ਜੈਤਿਆ, ਤੂੰ ਕੱਲਾ ਹੀ ਸੀਸ ਲੈ ਕੇ ਆ ਗਿਆ, ਕੀ ਤੈਨੂੰ ਕੋਈ ਉੱਥੇ ਹੋਰ ਸਿੱਖ ਨਜ਼ਰ ਹੀ ਨਹੀਂ ਆਇਆ? ਗੁਰੂ ਪਿਤਾ ਜੀ ਨੇ ਕੁਐਸਚਨ ਕੀਤਾ, ਸਵਾਲ ਕੀਤਾ ਭਾਈ ਜੈਤਾ ਜੀ ਨੂੰ ਕਿ ਕੀ ਉੱਥੇ ਕੋਈ ਹੋਰ ਸਿੱਖ ਮੌਜੂਦ ਨਹੀਂ ਸੀ ਜੋ ਤੁਹਾਡੇ ਨਾਲ ਆ ਸਕੇ? ਇਸ ਦੇ ਪਰਥਾਏ ਇੱਕ ਸ਼ਾਇਰ ਕਹਿੰਦਾ ਹੈ, ਬਿਨਾਂ ਪੱਗ ਦੇ ਨਹੀਂ ਪਛਾਣ ਹੁੰਦੀ, ਬਿਨਾਂ ਪੱਗ ਦੇ ਨਹੀਂ ਪਛਾਣ ਹੁੰਦੀ, ਭਾਵੇਂ ਹੋਵੇ ਆਦਮੀ ਲੱਖ ਹਜ਼ਾਰ ਜੀ, ਭਾਵੇਂ ਆਦਮੀ ਹੋਵੇ ਲੱਖ ਹਜ਼ਾਰ ਜੀ, ਲੱਖਾਂ ਵਿੱਚੋਂ ਦਿਸੇ ਕੱਲਾ ਖੜਾ ਖਾਲਸਾ, ਲੋਕੀ ਆਖਦੇ ਸਤਿ ਸ਼੍ਰੀ ਅਕਾਲ ਸਰਦਾਰ ਜੀ, ਲੋਕੀ ਆਖਦੇ ਸਤਿ ਸ਼੍ਰੀ ਅਕਾਲ ਸਰਦਾਰ ਜੀ। ਤੇ ਉਦੋਂ ਲੋੜ ਪਈ ਕਿ ਖਾਲਸੇ ਨੂੰ ਪ੍ਰਗਟ ਕੀਤਾ ਜਾਵੇ ਕਿ ਲੱਖਾਂ ਦੇ ਵਿੱਚ ਖੜਾ ਖਾਲਸਾ ਕੱਲਾ ਨਜ਼ਰੀ ਆਵੇ, ਕਿ ਜੇ ਲੱਖਾਂ ਦੀ ਭੀੜ ਹੋਵੇ, ਲੱਖਾਂ ਲੋਕੀ ਇੱਕ ਥਾਂ ਤੇ ਇਕੱਤਰ ਹੋਣ, ਤਾਂ ਉਹਦੇ ਵਿੱਚੋਂ ਖਾਲਸਾ ਕੱਲਾ।
ਦੂਰੋਂ ਖੜਾ ਨਜ਼ਰ ਆਵੇ। ਤਾਂ ਗੁਰੂ ਪਾਤਸ਼ਾਹ ਜੀ ਨੇ ਕਿਹਾ, ਫਰਮਾਇਆ ਕਿ ਜੈਤਿਆ, ਐਸਾ ਪੰਥ ਸਾਜਾਂਗੇ ਕਿ ਦੂਰੋਂ ਖੜਾ ਨਜ਼ਰ ਆਵੇਗਾ ਖਾਲਸਾ ਪੰਥ। ਫਿਰ ਵੇਲਾ ਆਇਆ ਸੋਲਾਂ ਸੌ ਨੜਿਨਵੇਂ ਦੇ ਵਿਸਾਖੀ ਦਾ, ਜਿਸ ਵਿੱਚ ਗੁਰੂ ਸਾਹਿਬ ਜੀ ਨੇ ਦੂਰ ਦੂਰ ਤੱਕ ਹੁਕਮਨਾਮੇ ਜਾਰੀ ਕੀਤੇ, ਆਪਣੇ ਸੁਹੀਆਂ ਨੂੰ ਭੇਜਿਆ ਕਿ ਅਨੰਦਪੁਰ ਸਾਹਿਬ ਇਕੱਠ ਹੋਣ ਵਾਲਾ ਹੈ ਵਿਸਾਖੀ ਦੇ ਦਿਹਾੜੇ ਦੇ ਉੱਤੇ, ਸੋ ਸਭ ਸੰਗਤਾਂ ਨੂੰ ਹੁਕਮ ਹੈ ਕਿ ਉਹ ਵਿਸਾਖੀ ਦੇ ਦਿਹਾੜੇ ਤੇ ਪਹੁੰਚਣ। ਉਸ ਸਮੇਂ ਬਹੁਤ ਵੱਡੀ ਇਤਿਹਾਸਿਕ ਗੱਲ ਸੀ ਕਿ ਥੋੜੇ ਜਿੰਨੇ ਸਮੇਂ ਦੇ